KRT News Network, ਮੈਂ ਤੁਹਾਡਾ ਦੋਸਤ ਵਿਨੋਦ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਰਾਮਨਗਰ ਕਲੋਨੀ ਦੇ ਵਿੱਚ, ਜਿੱਥੇ ਗਰੀਬ ਪਰਿਵਾਰ ਹੈ। ਉਸ ਦੀ ਬੇਟੀ ਦੀ ਸ਼ਾਦੀ ਹੈ ਕੁਝ ਹੀ ਦਿਨਾਂ ਨੂੰ। 28 ਅਪ੍ਰੈਲ ਨੂੰ ਜਿਹੜਾ ਲੜਕੀ ਦਾ ਵਿਆਹ ਹੈ ਗਰੀਬ ਪਰਿਵਾਰ ਦਾ। ਉਹ ਪਰਿਵਾਰ ਦੇ ਤੁਹਾਨੂੰ ਹਾਲਾਤ ਦਿਖਾ ਦਿੰਦੇ ਹਾਂ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਪਰਿਵਾਰ ਆ ਤੇ ਉਹਨਾਂ ਦੇ ਘਰ ਜਿੱਥੇ ਰਹਿ ਰਹੇ ਨੇ ਉਹਦੇ ਵੀ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਕਿਸ ਤਰ੍ਹਾਂ। ਦੇਖੋ, ਇਸ ਝੌਂਪੜੀ ਦੇ ਵਿੱਚ ਜਿਹੜਾ ਰਹਿ ਰਹੇ, ਬਾਲਿਆਂ ਵਾਲੀ ਛੱਤ ਜਿਹੜੀ ਲਗਾਈ ਹੋਈ ਹੈ। ਤਾਂ ਇੱਥੇ ਜਿਹੜੇ ਬਿਸਤਰੇ ਜਿਹੜੇ ਵਿਛਾਏ ਗਏ ਆ, ਮੰਜੇ ਡਾਹੇ ਗਏ ਹੋਣੇ, ਇੱਥੇ ਹੀ ਉਹ ਪਰਿਵਾਰ ਜਿਹੜਾ ਆਪਣਾ ਜੀਵਨ ਜਿਹੜਾ ਬਤੀਤ ਕਰ ਰਿਹਾ। ਤਾਂ ਕੁਝ ਹੀ ਦਿਨਾਂ ਨੂੰ ਉਹਨਾਂ ਦੀ ਬੇਟੀ ਜਿਹੜੀ ਆ, ਉਹਦੀ ਸ਼ਾਦੀ ਜਿਹੜੀ ਆ ਹੋ ਰਹੀ ਹੈ। ਤਾਂ ਬਹੁਤ ਹੀ ਭਿਆਨਕ ਹਾਲਾਤ ਨੇ ਇਹਦੇ, ਬਹੁਤ ਹੀ ਖਸਤਾ ਹਾਲਾਤ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਬਾਲਿਆਂ ਵਾਲੀ ਛੱਤ ਹੈ, ਕਾਨੇ ਵਾਲੀ ਜਿਹੜੇ ਸਪੋਰਟ ਜਿਹੜੀ ਲਗਾ ਕੇ ਜਿਹੜੀ ਉਹਨੂੰ ਤੰਬੂ ਜਿਹੜਾ ਲਗਾ ਕੇ ਜਿਹੜਾ ਇੱਥੇ ਰਿਹਾ ਜਾ ਰਿਹਾ। ਬਾਰਿਸ਼ ਦੇ ਦਿਨਾਂ ਵਿੱਚ ਇੱਥੇ ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਕਿਸ ਤਰ੍ਹਾਂ ਦੇ ਹਾਲਾਤ ਨੇ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਉਸ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ ਤਾਂ ਉਹਨਾਂ ਦਾ ਕੀ ਕਹਿਣਾ ਹੈ। ਆਓ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੀ ਦਾਦੀ ਜੀ, ਬੇਟੀ ਦੀ ਦਾਦੀ ਜੀ ਆ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ ਮਾਤਾ ਜੀ, ਕੀ ਨਾਂ ਹੈ?
ਬੀਰੋ ਹੈ ਜੀ ਮੇਰੇ ਨਾਂ।
ਕਿਹੜੇ ਇਲਾਕੇ 'ਚ?
ਰਾਮਨਗਰ ਕਰਨੌਲੀ 'ਚ।
ਮਾਤਾ ਜੀ, ਤੁਹਾਡੀ ਬੇਟੀ ਦੀ ਸ਼ਾਦੀ ਹੈ, ਕੀ ਕਹਿਣਾ?
ਮੇਰੀ ਕੰਨਿਆ ਦੀ ਬੇਟੀ ਆ ਦੀ ਆ ਤੇ ਜਿਹੜੇ ਮੇਰੇ ਭੈਣਾਂ ਭਰਾ ਜੋ ਮੇਰੇ ਅਫਸਰ ਜੋ ਮੇਰੀ ਮਦਦ ਕਰੋ। ਮੈਂ ਵਿਚਾਰੀ ਗਰੀਬਣੀ ਆ, ਮੇਰੀ ਕੁੱਲੀ ਆ ਕੱਖਾਂ ਦੀ। ਜਦੋਂ ਆਉਂਦਾ ਮੀਂਹ ਮੈਂ ਵਿਚਾਰੀ ਨੁਕਰੇ ਲੱਗ ਜਾਨੀ, ਭਿੱਜ ਜਾਨੀ ਆ। ਮੇਰੇ ਬੱਚੇ ਵੀ ਨਿੱਕੇ ਨਿੱਕੇ ਨੁਕਰੇ ਲੱਗ ਜਾਂਦੇ, ਮੈਂ ਵੀ ਭਿੱਜ ਜਾਨੀ। ਤੇ ਤੁਹਾਨੂੰ ਮੇਰੀ ਹੱਥ ਜੋੜੀ ਬੇਨਤੀ ਆ ਮਹਾਰਾਜ, ਤੁਹਾਡੇ ਬੱਚੇ ਜੀਂਦੇ।
ਤਾਂ ਇੱਥੇ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਹਾਂਜੀ।
ਹਾਂਜੀ, ਮੇਰਾ ਨਾਂ ਛੰਮੀ ਹੈ ਜੀ। ਮੈਂ ਆਦੀ ਮਾਂ ਆ। ਮੈਂ ਝੁੱਗੀ 'ਚ ਰਹਿਣ ਡਈ ਹਾਂ। ਬਹੁਤ ਹਾਲਾਤ ਮਾੜੇ ਸਾਡੇ। ਸਾਡੀ ਮਦਦ ਕਰੋ। ਥੋੜ੍ਹੇ ਕੁ ਦਿਨਾਂ ਨੂੰ ਇਹਦੇ ਵਿਆਹ ਆ ਅਗਲੇ ਮਹੀਨੇ 'ਚ, ਤੇ ਸਾਡੀ ਮਦਦ ਕਰੋ ਵੀਰ ਜੀ ਭਲਾ।
ਇੱਥੋਂ ਦੇ ਇਲਾਕੇ ਦੇ ਜਿਹੜੇ ਪ੍ਰਧਾਨ ਵੀ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕੀ ਕਹਿਣਾ ਚਾਹੁੰਦੇ। ਹਾਂਜੀ ਪ੍ਰਧਾਨ ਜੀ, ਕੀ ਨਾਮ?
ਮੈਂ ਸਰਬਜੀਤ ਕੌਰ, ਚੇਅਰਮੈਨ ਪੰਜਾਬ। ਮੈਂ ਇਹੋ ਹੀ ਬੇਨਤੀ ਕਰਦੀ ਹਾਂ ਵੀ ਇਹ ਗਰੀਬ ਪਰਿਵਾਰ ਹੈਗਾ, ਸਾਰੇ ਜਣੇ ਰਲ ਕੇ ਦਾਨੀ ਭੈਣ ਭਰਾ ਜੋ ਵੀ ਇਹਨਾਂ ਦੀ ਮਦਦ ਕਰ ਸਕਦੇ ਆ, ਤਿਲ ਫੁੱਲ ਜੋ ਵੀ ਆਇਆ, ਇਹਨਾਂ ਦੀ ਆਣ ਕੇ ਮਦਦ ਕਰੋ। 28 ਅਪ੍ਰੈਲ ਨੂੰ ਗੁੜੀਆ ਦਾ ਵਿਆਹ ਹੈਗਾ। ਮੇਰਾ ਨੰਬਰ ਹੈਗਾ 7743015442। ਇਹਨਾਂ ਦੇ ਬਸ ਜੇ ਅਕਾਊਂਟ ਪੈਸੇ ਕੋਈ ਵੀ ਵੀਰ ਪਾ ਸਕਦਾ, ਉਹ ਵੀ ਪਾ ਸਕਦਾ, ਗੂਗਲ ਪੇ ਚੱਲਦਾ ਇਸ ਨੰਬਰ 'ਤੇ। ਅਸੀਂ ਇਹਦੀ ਰਲ ਕੇ ਸਾਰੇ ਭੈਣ ਭਰਾ ਮਦਦ ਕਰਾਂਗੇ, ਕਿਉਂਕਿ ਗਰੀਬ ਬੇਟੀ ਦੀ ਕੰਨਿਆਦਾਨ ਤੇ ਆਪਣੀਆਂ ਧੀਆਂ ਵਾਂਗੂ ਇਹ ਹੁੰਦੀਆਂ ਨੇ, ਤੇ ਸਾਰੇ ਰਲ ਕੇ ਇਹਨਾਂ ਦੀ ਮਦਦ ਕਰੀਏ ਆਪਾਂ।
ਪ੍ਰਧਾਨ ਜੀ, ਕਿਹੜੇ ਇਲਾਕੇ 'ਚ ਪੈਂਦੀ ਹੈ, ਕੀ
ਇਹ ਰਹਿੰਦੇ ਆ ਮਜੀਠਾ ਰੋਡ ਬਾਈਪਾਸ ਤੇ ਰਾਮਨਗਰ ਕਲੋਨੀ।
ਤੁਸੀਂ ਦੇਖਿਆ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਰਾਮਨਗਰ ਕਲੋਨੀ ਮਜੀਠਾ ਰੋਡ ਦੇ ਵਿੱਚ ਜਿਹੜਾ ਪਰਿਵਾਰ ਰਹਿੰਦਾ ਆ, ਗਰੀਬ ਪਰਿਵਾਰ ਆ। 28 ਅਪ੍ਰੈਲ ਨੂੰ ਉਹਦੀ ਬੇਟੀ ਦੀ ਜਿਹੜੀ ਸ਼ਾਦੀ ਹੈ। ਅਸੀਂ ਵੀ ਆਪਣੇ ਚੈਨਲ ਮਾਧਿਅਮ ਰਾਹੀਂ ਇਹੋ ਅਪੀਲ ਕਰਨਾ ਚਾਹੁੰਦੇ ਦਾਨੀ ਸੱਜਣਾ ਨੂੰ ਕਿ ਆਪਣੇ ਜਿਹੜੀ ਕਮਾਈ ਦੇ ਵਿੱਚੋਂ 10ਵਾਂ ਹਿੱਸਾ ਇਹਨਾਂ ਪਰਿਵਾਰਾਂ ਵਾਸਤੇ ਜ਼ਰੂਰ ਕੱਢਣਾ ਚਾਹੀਦਾ ਹੈ, ਤਾਂ ਜੋ ਪਰਿਵਾਰ ਦਾ ਜਿਹੜਾ ਸਹਾਰਾ ਬਣ ਸਕੀਏ। ਤੁਸੀਂ ਬਣੇ ਰਹੋ KRT news network ਨਾਲ। ਵਿਨੋਦ ਕੁਮਾਰ, ਅੰਮ੍ਰਿਤਸਰ।